ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ, ਸੰਗਤ ਦਰਸ਼ਨ ਕਰਨ ਵਾਸਤੇ ਆ ਰਹੀ ਹੈ, ਬੜੀ ਖੁਸ਼ ਹੈ ਸੰਗਤ ਜੀ।
ਹਾਂਜੀ ਜੀ, ਇਸ ਘਰ ਬਾਰੇ ਤੇ ਆਪਾਂ ਕਹਿਣ ਜੋਗੇ ਹੈ ਹੀ ਨਹੀਂ, ਸਾਡੀ ਔਕਾਤ ਹੀ ਨਹੀਂ ਕਿ ਆਪਾਂ ਇਸ ਬਾਰੇ ਕੁਝ ਕਹਿ ਦੇ। ਖਾਲੀ ਹੋਏ ਝੋਲੀ ਆਈਦਾ ਤੇ ਝੋਲੀ ਭਰ ਕੇ ਲੈ ਜਾਈਦਾ।
ਤੇ ਆ ਕੇ ਇੱਕ ਸਵਰਗ ਜਿਹਾ ਲੱਗਦਾ ਇੱਥੇ। ਬਾਬਾ ਦੀਪ ਸਿੰਘ ਜੀ ਨੂੰ ਜੋ ਮੰਗਿਆ ਉਹ ਦਿੰਦੇ ਆ। ਬਾਬਾ ਜੀ ਦੀਪ ਸਿੰਘ ਜੀ ਤੋਂ ਮੈਂ ਜੋ ਵੀ ਮੰਗਿਆ, ਹਰ ਵਾਰੀ ਉਹਨਾਂ ਨੇ ਮੇਰੀ ਹਰ ਇੱਕ ਮਨੋਕਾਮਨਾ ਪੂਰੀ ਕੀਤੀ ਹੈ। ਬਾਪੂ ਜੀ ਹੈ ਇਹ ਮੇਰੇ ਤੇ ਇਹਨਾਂ ਦਾ ਜਨਮ ਦਿਹਾੜਾ ਆ ਰਿਹਾ ਸਤਾਈ ਤਰੀਕ ਨੂੰ।
ਜਦੋਂ ਫੁੱਲਾਂ ਦੀ ਸਜਾਵਟ ਵੇਖਦੇ ਆ, ਮਨ ਬਾਗੋ ਬਾਗ ਹੋ ਜਾਂਦਾ। ਇੱਥੇ ਤੇ ਵੈਸੇ ਵੀ ਹਰ ਟਾਈਮ ਖੁਸ਼ੀਆਂ ਹੀ ਰਹਿੰਦੀਆਂ ਵਾ। ਜਦੋਂ ਆ ਕੇ ਦੇਖਦੇ ਆ, ਦਿਲ ਖੁਸ਼ ਹੋ ਗਿਆ ਵੀ ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ, ਤੇਰੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸਤਾਈ ਜਨਵਰੀ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਤਾਂ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਨੂੰ ਸੁੰਦਰ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ। ਤਾਂ lighting ਔਰ ਫੁੱਲਾਂ ਦੀਆਂ ਜੋ ਤਸਵੀਰਾਂ ਨੇ, ਉਹ ਹਰ ਇੱਕ ਨੂੰ ਜੋ ਹੈ ਮਨਮੋਹਕ ਕਰਨ ਵਾਲੀਆਂ ਨੇ। ਤਾਂ ਦੇਖ ਸਕਦੇ ਹੋ ਕਿ ਤੁਸੀਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਸੁੰਦਰ ਫੁੱਲਾਂ ਦੇ ਨਾਲ ਜੋ ਸਜਾਵਟ ਕੀਤੀ ਗਈ ਹੈ, ਹਰ ਕੋਈ ਇਸ ਨੂੰ ਦੇਖ ਕੇ ਜੋ ਹੈ ਆਕਰਸ਼ਿਤ ਹੋ ਰਿਹਾ ਹੈ। ਤਾਂ ਬਾਹਰ ਤੋਂ ਹੀ ਜੋ ਇਹ ਸਜਾਵਟ ਸ਼ੁਰੂ ਹੋ ਚੁੱਕੀ ਹੈ। ਤਾਂ ਪੂਰੀ ਤਰ੍ਹਾਂ ਦੇਖ ਸਕਦੇ ਹੋ ਕਿ ਕਿੰਨੇ ਸੋਹਣੇ ਜੋ ਦੇਸ਼ੀ ਅਤੇ ਵਿਦੇਸ਼ੀ ਫੁੱਲ ਨੇ, ਉਹ ਮੰਗਵਾਏ ਗਏ ਨੇ ਔਰ ਇਸ ਦੇ ਨਾਲ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਦਰ ਹੈ, ਉਹ ਸਜਾਇਆ ਗਿਆ ਹੈ ਤੇ ਹਰ ਕੋਨਾ, ਹਰ ਦੀਵਾਰ ਜੋ ਹੈ ਫੁੱਲਾਂ ਨਾਲ ਸਜੀ ਹੋਈ ਦਿਖਾਈ ਦੇ ਰਹੀ ਹੈ। ਤਾਂ ਦੂਸਰੇ ਪਾਸੇ ਤੁਹਾਨੂੰ ਉੱਪਰੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੀਆਂ ਸਾਰੀਆਂ ਤਸਵੀਰਾਂ ਜੋ ਨੇ, ਉਹ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਰੰਗ ਬਿਰੰਗੀਆਂ ਸੋਹਣੀਆਂ ਲਾਈਟਾਂ ਦੇ ਨਾਲ ਜੋ ਹੈ ਗੁਰਦੁਆਰਾ ਸ਼ਹੀਦਗੰਜ ਸਾਹਿਬ ਦਾ ਦ੍ਰਿਸ਼ ਇੰਨਾ ਮਨਮੋਹਕ ਲੱਗ ਰਿਹਾ ਹੈ। ਹਰ ਕੋਈ ਇਸ ਦ੍ਰਿਸ਼ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਦ ਵੀ ਕਰ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਹਾਂ ਔਰ ਸੰਗਤ ਦੇ ਵੱਲੋਂ ਜੋ ਆਪਣੇ ਮੋਬਾਈਲਾਂ ਦੇ ਵਿੱਚ ਤਸਵੀਰਾਂ ਨੇ, ਉਹ ਵੀ ਕੈਦ ਕੀਤੀਆਂ ਜਾ ਰਹੀਆਂ ਨੇ। ਤਾਂ ਇੱਥੇ ਆਪਾਂ ਸੰਗਤ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ ਕਿਉਂਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ ਤਾਂ ਅਲੌਕਿਕ ਸਜਾਵਟ ਜੋ ਹੈ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਸੰਗਤ ਵੱਲੋਂ ਬੜੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਜਿਹੜਾ ਕੱਲ ਪੱਚੀ ਤਰੀਕ ਆ, ਕੱਲ ਨੂੰ ਅਖੰਡ ਪਾਠ ਸਾਹਿਬ ਆਰੰਭ ਹੋਣਾ ਔਰ ਸਤਾਈ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ ਔਰ ਸਤਾਈ ਤਰੀਕ ਨੂੰ ਨਾਲ ਹੀ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋਣਾ। ਤੇ ਜਿਹੜੀ ਸਜਾਵਟ ਦੀ ਗੱਲ, ਉਹ ਆਪ ਜੀ ਦੇ ਸਾਹਮਣੇ ਦੇਖ ਰਹੇ ਹੋ ਤੁਸੀਂ, ਬੜੀ ਸੋਹਣੀ ਅਰਕੀ ਸਜਾਵਟ ਹੋਈ ਹੈ। ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ, ਸੰਗਤ ਦਰਸ਼ਨ ਕਰਨ ਵਾਸਤੇ ਆ ਰਹੀ ਹੈ, ਬੜੀ ਖੁਸ਼ ਹੈ ਸੰਗਤ ਜੀ।
ਹਰ ਸਾਲ ਲੱਖਾਂ ਦੀ ਤਾਦਾਦ 'ਚ ਸੰਗਤਾਂ ਇੱਥੇ ਪਹੁੰਚਦੀਆਂ ਨੇ, ਤਾਂ ਸੰਗਤਾਂ ਲਈ ਖਾਸ ਕੀ ਪ੍ਰਬੰਧ?
ਸੰਗਤਾਂ ਵਾਸਤੇ ਲੰਗਰਾਂ ਦੇ ਪ੍ਰਬੰਧ ਕੀਤੇ ਗਏ ਜੀ, ਸਕੂਟਰ ਸਟੈਂਡ, ਕਾਰ ਪਾਰਕਾਂ, ਬਾਹਰ ਅੰਦਰ ਲੰਗਰ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ, ਹਰ ਚੀਜ਼ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਗਿਆ। ਔਰ ਸਭਾ ਸਟੈਡੀਆਂ ਵੱਲੋਂ ਵੀ ਬੱਤੀ ਤੇਤੀ ਲੰਗਰ ਜਿਹੜੇ ਬਾਹਰ ਲਾਏ ਗਏ ਨੇ, ਰੋਹ ਦੇ ਲੰਗਰ ਲੱਗਣੇ ਨੇ, ਖੀਰ ਦੇ ਲੰਗਰ ਲੱਗਣੇ, ਹਰ ਤਰ੍ਹਾਂ ਦਾ ਲੰਗਰ। ਬੜਾ ਵੱਡਾ ਉਤਸ਼ਾਹ ਸੰਗਤ ਦੇ ਵਿੱਚ।
ਜੀ ਬਿਲਕੁਲ, ਸੋ ਅੱਗੇ ਵੀ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਨਾਲ ਨਾਲ ਸੰਗਤਾਂ ਵੀ ਇੱਥੇ ਉਤਸ਼ਾਹਿਤ ਨਜ਼ਰ ਆ ਰਹੇ ਨੇ। ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਤਾਂ ਸੋਹਣੇ ਫੁੱਲਾਂ ਦੀ ਸਜਾਵਟ, ਹਰ ਕੋਈ ਇਸ ਨੂੰ ਦੇਖ ਕੇ ਖੁਸ਼ ਹੋ ਰਿਹਾ ਹੈ। ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਇਸ ਘਰ ਬਾਰੇ ਤੇ ਆਪਾਂ ਕਹਿਣ ਜੋਗੇ ਹੈ ਹੀ ਨਹੀਂ, ਸਾਡੀ ਔਕਾਤ ਹੀ ਨਹੀਂ ਕਿ ਆਪਾਂ ਇਸ ਬਾਰੇ ਕੁਝ ਕਹਿ ਦੇ। ਖਾਲੀ ਹੋਏ ਝੋਲੀ ਆਈਦਾ ਤੇ ਝੋਲੀ ਭਰ ਕੇ ਲੈ ਜਾਈਦਾ। ਮਹਾਰਾਜ ਦੇ ਦਰਬਾਰ ਅੱਗੇ ਖਲੋ ਕੇ ਅਰਦਾਸ ਕਰਦੀ ਹੈ, ਪੂਰੀ ਪੈ ਜਾਂਦੀ ਹੈ, ਤੇ ਇਸ ਘਰ ਦੇ ਅੱਗੇ ਕਿਉਂ ਨਹੀਂ ਕੋਈ ਆਏਗਾ ਜੀ।
ਸਜਾਵਟ ਬਾਰੇ ਕੀ ਕਹੋਗੇ, ਕਿਉਂਕਿ ਹਰ ਕੋਨਾ, ਹਰ ਦੀਵਾਰ ਫੁੱਲਾਂ ਦੇ ਨਾਲ ਸਜੀ ਔਰ ਖਾਸ ਵਿਦੇਸ਼ੀ ਫੁੱਲਾਂ ਦੇ ਨਾਲ ਇਸ ਬਾਬਾ ਜੀ ਦੇ ਦਰ ਨੂੰ ਸਜਾਇਆ।
ਜੀ ਬਾਬਾ ਜੀ ਉਹ ਸਭ ਦੇ ਪਿਤਾ ਜੀ, ਗੁਰੂ ਪਿਤਾ ਜੀ। ਅਸੀਂ ਆਪਣੇ ਬੱਚੇ ਦਾ ਬਰਥਡੇ ਆਪਣੇ ਘਰ ਨੂੰ ਸਜਾ ਕੇ ਤੇ ਤੇ ਹਰ ਕੋਨਾ ਸਜਿਆ ਜਾਣਾ ਚਾਹੀਦਾ ਵਾ। ਜਿੰਨੀ ਵੱਧ ਤੋਂ ਵੱਧ ਸੇਵਾ ਹੋ ਸਕੇ, ਸੇਵਾ ਕਰਨ ਵਾਲਿਆਂ ਨੂੰ ਵੀ ਮਹਾਰਾਜ ਤੰਦਰੁਸਤੀ ਬਖਸ਼ੇ ਤੇ ਸੇਵਾ ਜਿੰਨਾ ਕੋਲ ਲੈਂਦੇ ਨੇ ਉਹਨਾਂ ਨੂੰ ਮਹਾਰਾਜ ਹਮੇਸ਼ਾ ਲੈਂਦੇ ਰਹਿਣ, ਨਿਜੋਗਾ ਸਭ ਨੂੰ ਕਰਨ ਜੀ, ਤੇ ਹਰ ਕੋਨਾ ਸਜਿਆ।
ਸੋ ਬਿਲਕੁਲ ਅੱਗੇ ਵੀ ਸੰਗਤ ਦੇ ਨਾਲ ਗੱਲਬਾਤ ਜੋ ਹੈ ਜ਼ਰੂਰ ਕਰਾਂਗੇ। ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪ੍ਰਬੰਧ ਜਿਹੜੇ ਨੇ ਉਹ ਕਰ ਦਿੱਤੇ ਗਏ ਨੇ, ਫੁੱਲਾਂ ਦੀ ਜੋ ਸੋਹਣੀ ਸਜਾਵਟ ਹੈ ਉਹ ਕਰ ਦਿੱਤੀ ਗਈ ਹੈ ਅ, ਗੁਰਦੁਆਰਾ ਸ਼ਹੀਦਗੰਜ ਦੇ ਸਾਹਿਬ ਦੇ ਜਨਮ ਦਿਹਾੜੇ ਨੂੰ ਬਾਬਾ ਦੀਪ ਸਿੰਘ ਜੀ ਨੂੰ ਲੈ ਕੇ। ਤਾਂ ਮੇਰੇ ਨਾਲ ਮੈਨੇਜਰ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ ਤਾਂ ਦੇਸ਼ੀ ਵਿਦੇਸ਼ੀ ਫੁੱਲਾਂ ਦੇ ਨਾਲ ਸਜਾਵਟ, ਲਾਈਟਿੰਗ ਜੋ ਹੈ ਹਰ ਪਾਸੇ ਕੀਤੀ ਗਈ ਹੈ, ਕੀ ਕਹਿਣਾ ਚਾਹੋ?
ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜਾ ਹੀ ਸ਼ਰਧਾ ਪੂਰਵਕ ਅਤੇ ਧੂਮ-ਧਾਮ ਨਾਲ ਮਨਾ ਰਹੀਆਂ ਮਨਾਇਆ ਜਾ ਰਿਹਾ ਹੈ। ਇਸ ਵਿੱਚ ਦੂ ਦੂਰੋਂ ਨੇੜਿਓਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆ ਰਹੀਆਂ ਨੇ ਤੇ ਸੰਗਤਾਂ ਨੂੰ ਅਸੀਂ ਹਰ ਸਹੂਲਤ ਦੇਣ ਵਾਸਤੇ ਢੁਕਵੇਂ ਲੰਗਰਾਂ ਦੇ ਪ੍ਰਬੰਧ, ਟ੍ਰੈਫਿਕ ਦੇ ਪ੍ਰਬੰਧ, ਮੈਡੀਕਲ ਸਹੂਲਤਾਂ, ਮਠਿਆਈਆਂ ਆਦਿ ਸਾਰੇ ਹੀ ਪ੍ਰਬੰਧ ਮੁਕੰਮਲ ਕਰਕੇ ਤੇ ਬਾਬਾ ਜੀ ਦਾ ਦਰਬਾਰ ਸੁੰਦਰ ਸਜਾਉਣ ਵਾਸਤੇ ਆਪਾਂ ਫੁੱਲਾਂ ਦੀ ਸਜਾਵਟ ਕਰਵਾਈ ਆ ਜੀ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ, ਤਾਂ ਸੰਗਤਾਂ ਨੂੰ ਇੱਕ ਖਾਸ ਸੁਨੇਹਾ ਬਾਬਾ ਜੀ ਦੇ ਜਨਮ ਦਿਹਾੜੇ।
ਸੰਗਤਾਂ ਨੂੰ ਆਪ ਜੀ ਦੇ ਮੀਡੀਆ ਰਾਹੀਂ ਇਹੀ ਸੁਨੇਹਾ, ਇਹੀ ਅਪੀਲ ਤੇ ਬੇਨਤੀ ਆ ਵੀ ਸਤਾਈ ਤਰੀਕ ਨੂੰ ਅੱਵਲ ਤੇ ਰੂਟੀਨ ਦੇ ਵਿੱਚ ਹੀ ਬਾਬਾ ਜੀ ਦਾ ਪਰਿਵਾਰ ਬਹੁਤ ਵੱਡਾ ਸੰਗਤ ਆਉਣ ਡਈ ਆ। ਜਨਮ ਦਿਹਾੜੇ ਵਾਲੇ ਦਿਨ ਸੰਗਤਾਂ ਆਉਣ, ਦਰਸ਼ਨ ਕਰਨ ਬਾਬਾ ਜੀ ਦੇ ਤੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਨ। ਇਸ ਦੇ ਨਾਲ ਇੱਕ ਅਪੀਲ ਵੀ ਆ ਵੀ ਕੋਈ ਵੀ ਸੰਗਤ ਕੇਕ ਲਿਆ ਕੇ ਗੁਰਦੁਆਰਾ ਸਾਹਿਬ ਦੇ ਹਦੂਦ ਅੰਦਰ ਨਾ ਕੱਟੇ ਜੀ, ਇਹ ਸਾਡੀ ਬੇਨਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਗੁਰਦੁਆਰਾ ਸਾਹਿਬ ਦੇ ਮੈਨੇਜਰ ਦੇ ਵੱਲੋਂ ਵੀ ਕੁਝ ਹਿਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਨੇ। ਤਾਂ ਅੱਗੇ ਹੋਰ ਸੰਗਤ ਹੈ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ, ਫੁੱਲਾਂ ਦੀ ਸਜਾਵਟ, ਲਾਈਟਿੰਗ ਕੀਤੀ ਗਈ ਹੈ, ਹਰ ਕੋਈ ਦੇਖ ਕੇ ਖੁਸ਼ ਹੋ ਰਿਹਾ ਹੈ, ਕੀ ਕਹਿਣਾ ਚਾਹੋ?
ਇੱਥੇ ਆ ਕੇ ਇੱਕ ਸਵਰਗ ਜਿਹਾ ਲੱਗਦਾ। ਇੱਥੇ ਬਾਬਾ ਦੀਪ ਸਿੰਘ ਜੀ ਨੂੰ ਜੋ ਮੰਗਿਆ ਉਹ ਦਿੰਦੇ ਆ। ਬਾਬਾ ਜੀ ਦੀਪ ਸਿੰਘ ਜੀ ਤੋਂ ਮੈਂ ਜੋ ਵੀ ਮੰਗਿਆ, ਹਰ ਵਾਰੀ ਉਹਨਾਂ ਨੇ ਮੇਰੀ ਹਰ ਇੱਕ ਮਨੋਕਾਮਨਾ ਪੂਰੀ ਕੀਤੀ ਹੈ। ਬਾਪੂ ਜੀ ਆਏ ਮੇਰੇ ਅਤੇ ਇਹਨਾਂ ਦਾ ਜਨਮ ਦਿਹਾੜਾ ਆ ਰਿਹਾ ਸਤਾਈ ਤਰੀਕ ਨੂੰ, ਅਤੇ ਸੰਗਤਾਂ ਜ਼ਰੂਰ ਆਉਣ ਇੱਥੇ ਦਰਸ਼ਨ ਲੰਗਰ ਲੰਗਰ ਦੀ ਸੇਵਾ ਹੈ। ਸਾਰੇ ਸੰਗਤਾਂ ਦੂਰੋਂ ਦੂਰੋਂ ਆਉਣੀਆਂ, ਤੁਸੀਂ ਸਾਰੇ ਜਾਣੇ ਆਓ ਵੀ ਆਪਣੀ ਸ਼ਰਧਾ ਭਾਵਨਾ ਲੈ ਕੇ ਆਓ, ਤੁਹਾਡੀ ਹਰ ਮਨੋਕਾਮਨਾ ਇੱਥੇ ਪੂਰੀ ਹੋਊਗੀ।
ਅਕਸਰ ਜਦੋਂ ਘਰਾਂ ਦੇ ਵਿੱਚ ਕਿਸੇ ਦਾ ਬਰਥਡੇ ਮਨਾਈਦਾ ਹੈ ਤਾਂ ਸਜਾਵਟ ਸੋਹਣੀ ਕੀਤੀ ਜਾਂਦੀ ਹੈ, ਗੁਬਾਰੇ ਲਗਾਏ ਜਾਂਦੇ ਨੇ, ਫਲਾਵਰਸ ਲਗਾਏ ਜਾਂਦੇ ਨੇ, ਲੇਕਿਨ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ, ਬਾਬਾ ਜੀ ਦੇ ਦਰ ਤੇ ਇਸ ਤਰ੍ਹਾਂ ਦੀ ਸਜਾਵਟ, ਵਿਦੇਸ਼ਾਂ ਤੋਂ ਫੁੱਲ ਆਏ ਨੇ, ਲਾਈਟਿੰਗ ਸਜਾਈ ਗਈ ਹੈ, ਤਾਂ ਮਨ ਨੂੰ ਕਿੰਨੀ ਕੁ ਜੋ ਹੈ ਸ਼ਾਂਤੀ ਮਿਲਦੀ ਹੈ?
ਮਨ ਨੂੰ ਬਹੁਤ ਸਕੂਨ ਮਿਲਿਆ ਬਾਬਾ ਜੀ ਦੇ ਘਰ 'ਚ ਇੰਨੀ ਸਜਾਵਟ ਵੇਖ ਕੇ। ਇਹ ਤੇ ਇੱਕ ਹਿਸਾਬ ਦਾ ਸਵਰਗ ਹੀ ਲੱਗਣ ਡਿਆ, ਸਾਰਿਆਂ ਦਾ ਪਿਆਰ ਇਹਦੇ ਵਿੱਚ ਚਮਕ ਰਿਹਾ ਹੈ।
ਸਤਿ ਸ਼੍ਰੀ ਅਕਾਲ।
ਤਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਸਭ ਤੋਂ ਜ਼ਰੂਰੀ ਅੱਜ ਗੱਲ ਕਰ ਰਹੇ ਹਾਂ ਕਿ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਔਰ ਇੰਨੇ ਸੋਹਣੇ ਫੁੱਲਾਂ ਦੀ ਸਜਾਵਟ, ਲਾਈਟਿੰਗ, ਹਰ ਕੋਈ ਦੇਖ ਕੇ ਕੈਮਰਿਆਂ ਵਿੱਚ ਤਸਵੀਰਾਂ ਕੈਦ ਕਰ ਰਿਹਾ ਹੈ, ਹਰ ਕੋਈ ਇਸ ਮਨਮੋਹਕ ਦ੍ਰਿਸ਼ ਨੂੰ ਵੇ- ਦੇਖ ਕੇ ਦੂਰੋਂ ਦੂਰੋਂ ਦੇਖਣ ਆ ਰਿਹਾ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਆ ਕੇ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਡੈਕੋਰੇਸ਼ਨ।
ਕਦੋਂ ਤੋਂ ਬਾਬਾ ਦੀਪ ਸਿੰਘ ਜੀ ਦੇ ਦਰ ਨਾਲ ਜੁੜੇ ਹੋ, ਤਾਂ ਕੀ ਕੀ ਬਾਬਾ ਜੀ ਨੇ ਤੁਹਾਡੇ ਜੀਵਨ ਦੇ ਵਿੱਚ ਬਦਲਾਅ ਲਿਆਂਦਾ?
ਸਾਨੂੰ ਤੇ ਕੋਈ ਪੰਜ ਸੱਤ ਸਾਲ ਹੋ ਗਏ ਆਂਦਿਆਂ ਨੂੰ, ਪੰਜ ਸੱਤ ਸਾਲ ਤੋਂ ਹੀ ਆ ਰਹੇ ਹਾਂ। ਬਹੁਤ ਵਧੀਆ ਵਾ, ਮਨ ਦਾ ਵਿਸ਼ਵਾਸ ਬਹੁਤ ਜ਼ਿਆਦਾ ਬਣਿਆ ਵਾ ਹੁਣ ਤੇ ਇਹਨਾਂ ਦੇ।
ਜੀਵਨ 'ਚ ਬਦਲਾਅ ਹੋਇਆ?
ਹਾਂਜੀ, ਬਹੁਤ ਜ਼ਿਆਦਾ ਬਦਲਾਅ ਹੋਇਆ। ਪਹਿਲਾਂ ਇੰਨਾ ਕੋਈ ਕੋਨਫੀਡੈਂਟ ਨਹੀਂ, ਹੁਣ ਤੇ ਬਹੁਤ ਜ਼ਿਆਦਾ ਕੋਨਫੀਡੈਂਟ ਨਾਲ ਰਹਿੰਦੇ ਆ। ਹਾਂ, ਸਾਰੇ ਪਾਸੇ ਚੜ੍ਹਦੀ ਕਲਾ ਹੀ ਆ। ਜਦੋਂ ਦੇ ਨਾਲ ਲੱਗੇ ਇਹਨਾਂ ਦੇ ਲੜ ਲੱਗੇ ਆ, ਸਾਰੇ ਪਾਸੇ ਚੜ੍ਹਦੀ ਕਲਾ ਹੀ ਆ।
ਚੜ੍ਹਦੀ ਕਲਾ।
ਹਾਂ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਸੰਗਤ ਜੋ ਹੈ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਹੈ। ਜਦੋਂ ਵੀ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਿਸ ਤਰ੍ਹਾਂ ਨਤਮਸਤਕ ਹੁੰਦੀ ਹੈ ਤਾਂ ਸੰਗਤਾਂ ਦੇ ਚਿਹਰਿਆਂ ਤੇ ਖੁਸ਼ੀ ਸਾਫ਼ ਝਲਕ ਦਿਖਾਈ ਦੇ ਰਹੀ ਹੈ ਕਿ ਕਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਫੁੱਲਾਂ ਦੀ ਸਜਾਵਟ, ਲਾਈਟਿੰਗ, ਇੱਥੇ ਆ ਕੇ ਕਿੰਨੀ ਕੁ ਸਕੂਨ ਤੇ ਸ਼ਾਂਤੀ ਮਿਲਦੀ ਹੈ।
ਪਹਿਲਾਂ ਤੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਕੋਟ ਕੋਟ ਵਧਾਈਆਂ ਗੁਰੂ ਬਾਬਾ ਦੀਪ ਸਿੰਘ ਨੂੰ, ਸਾਰੀ ਸੰਗਤ ਨੂੰ। ਮਹਾਰਾਜ ਤੰਦਰੁਸਤੀਆਂ ਬਖਸ਼ੇ ਸੱਚੇ ਪਾਤਸ਼ਾਹ। ਪਰ ਜੋ ਵੀ ਇਹਦੇ ਦਰ ਤੇ ਆਇਆ ਕਦੀ ਖਾਲੀ ਨਹੀਂ ਗਿਆ। ਜਦੋਂ ਵੀ ਸਾਰੇ ਦੁਨੀਆ ਦੇ ਦਰਵਾਜ਼ੇ ਬੰਦ ਹੋ ਜਾਂਦੇ, ਬਾਬਾ ਦੀਪ ਸਿੰਘ ਆਪਣੇ ਵਾਸਤੇ ਖੁਸ਼ੀਆਂ ਦੇ ਦਰਵਾਜ਼ੇ ਖੋਲ ਦਿੰਦੇ ਆ। ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਨੂੰ ਕੋਟਨ ਕੋਟਨ ਵਧਾਈਆਂ ਜੀ ਇਹ ਜਨਮ ਦਿਨ ਦੀਆਂ ਸਾਰੀ।
ਫੁੱਲਾਂ ਦੀ ਸਜਾਵਟ ਦੇਖ ਰਹੇ ਹੋ, ਕੋਈ ਵੀ ਜਦੋਂ ਬਾਹਰੋਂ ਅੰਦਰ ਐਂਟਰ ਆਂਦਾ, ਪਹਿਲਾਂ ਧਿਆਨ ਜਿਹੜਾ ਹੈ ਏਦਾਂ ਫੁੱਲਾਂ ਤੇ, ਸੋਹਣੇ ਫੁੱਲਾਂ ਤੇ ਪੈਂਦਾ ਹੈ, ਤਾਂ ਮੂੰਹ ਦੇ ਵਿੱਚੋਂ ਇਹ ਨਿਕਲਦਾ ਕਿ ਧੰਨ ਧੰਨ ਬਾਬਾ ਦੀਪ ਸਿੰਘ।
ਧੰਨ ਬਾਬਾ। ਜਦੋਂ ਫੁੱਲਾਂ ਦੀ ਸਜਾਵਟ ਵੇਖਦੇ ਆ, ਮਨ ਬਾਗੋ ਬਾਗ ਹੋ ਜਾਂਦਾ। ਇੱਥੇ ਤੇ ਵੈਸੇ ਵੀ ਹਰ ਟਾਈਮ ਖੁਸ਼ੀਆਂ ਹੀ ਰਹਿੰਦੀਆਂ ਵਾ। ਜਦੋਂ ਆ ਕੇ ਦੇਖਦੇ ਆ, ਦਿਲ ਖੁਸ਼ ਹੋ ਗਿਆ ਵੀ ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ, ਤੇਰੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ ਆ। ਕੁਛ ਵੀ ਫੁੱਲ ਫਲਾਵਟ ਤੇ ਉਹਦੇ ਵਾ ਖੁਸ਼ੀ ਵਾਸਤੇ ਤੇ ਕੁਛ ਵੀ ਨਹੀਂ ਆ। ਉਹ ਆਪ ਹੀ ਬਾਬਾ ਅਨੋਖੇ ਸ਼ਹੀਦ ਅਮਰ ਸ਼ਹੀਦ ਬਾਬਾ ਦੀਪ ਸਿੰਘ ਆਪ ਹੀ ਖੁਸ਼ੀਆਂ ਦੇ ਫੁੱਲ ਆ ਸਾਡੀ ਜ਼ਿੰਦਗੀ 'ਚ। ਮਹਾਰਾਜ ਖੁਸ਼ੀਆਂ ਖੁਸ਼ਬੂਆਂ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਸਾਰੀ ਸੰਗਤ ਨੂੰ ਦੇਵੇ, ਤੰਦਰੁਸਤੀਆਂ ਦੇਵੇ ਬਾਬਾ ਦੀਪ ਸਿੰਘ, ਤੇ ਜੋ ਵੀ ਆਵੇ ਰਾਜੀ ਜਾਵੇ। ਧੰਨ ਧੰਨ ਬਾਬਾ ਦੀਪ ਸਿੰਘ।
ਸੋ ਬਿਲਕੁਲ ਜੋ ਇਸ ਸਥਾਨ ਤੇ ਆਂਦਾ ਹੈ ਰਾਜੀ ਜਾਂਦਾ ਹੈ। ਤਾਂ ਬਾਬਾ ਜੀ ਕਸ਼ਟ ਸਾਰੇ ਦੂਰ ਕਰਦੇ ਨੇ। ਜਨਮ ਦਿਹਾੜਾ ਆ ਰਿਹਾ ਹੈ, ਫੁੱਲਾਂ ਦੀ ਸਜਾਵਟ ਦੇਖੀ ਹੈ, ਕਿਸ ਤਰ੍ਹਾਂ ਦਾ ਲੱਗਾ ਹੈ? ਨਤਮਸਤਕ ਹੋਏ ਹੋ ਦਰ ਤੇ?
ਤੁਸੀਂ ਬੋਲੋ।
ਬੋਲੋ ਜੀ ਤੁਸੀਂ।
ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਏ ਹੋ, ਫੁੱਲਾਂ ਦੀ ਸਜਾਵਟ ਵੇਖੀ, ਕਿਵੇਂ ਦਾ ਲੱਗ ਰਿਹਾ?
ਬਹੁਤ ਚੰਗੀ ਹੈ, ਬਹੁਤ ਵਧੀਆ।
ਹੂੰ ਕਿੰਨੇ ਸਾਲ ਤੋਂ ਬਾਬਾ ਦੀਪ ਸਿੰਘ ਜੀ ਨਾਲ ਜੁੜੇ ਹੋ?
ਅਸੀਂ ਆਂਦੇ ਕਦੇ ਕਦੇ ਆਉਂਦੇ ਆ।
ਕਦੇ ਕਦੇ ਆਉਂਦੇ।
ਹਾਂਜੀ, ਬੰਬੇ।
ਕਿੱਥੋਂ ਆਏ ਹੋ ਤੁਸੀਂ? ਬੰਬੇ ਤੋਂ, ਸਪੈਸ਼ਲ ਬੰਬੇ ਤੋਂ ਬਾਬਾ ਦੀਪ ਸਿੰਘ ਜੀ ਦੇ ਜਨਮ ਦੇ ਤੇ ਉਤਸ਼ਾਹ ਕਿੰਨਾ ਕੁ ਹੁੰਦਾ ਹੈ, ਕਿਉਂਕਿ ਵਿਦੇਸ਼ਾਂ ਤੋਂ ਸੰਗਤਾਂ ਆਈਆਂ, ਤੁਸੀਂ ਵੀ ਇੰਨਾ ਦੂਰ, ਇੰਨਾ ਲੰਮਾ ਸਫ਼ਰ ਜੋ ਹੈ ਤੈਅ ਕਰਕੇ ਪਹੁੰਚੇ ਹੋ, ਤਾਂ ਇਸ ਦਰ ਤੇ ਆ ਕੇ ਸਕੂਨ ਕਿੰਨਾ ਕੁ ਮਿਲਦਾ?
ਬਹੁਤ ਜ਼ਿਆਦਾ ਸਕੂਨ ਮਿਲਦਾ, ਹੱਦ ਤੋਂ ਬਾਹਰ।
ਹੱਦ ਤੋਂ ਵੱਧ। ਬਾਬਾ ਜੀ ਸਾਰੀਆਂ ਮੁਰਾਦਾਂ ਪੂਰੀਆਂ ਕਰਦੇ?
ਹਰ ਚੀਜ਼ ਦਿੰਦੇ ਨੇ, ਹਰ ਚੀਜ਼ ਦਿੰਦੇ ਨੇ।
ਹੂੰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਣ ਦਾ ਉਤਸ਼ਾਹ ਕਿੰਨਾ ਕੁ ਸੀਗਾ? ਬੰਬੇ ਤੋਂ ਜਿਵੇਂ ਇੱਥੇ ਆਣਾ ਹੈ ਤਾਂ ਕਿੱਦਾਂ ਇਹ ਮ- ਬਣਿਆ, ਕਿਸ ਤਰ੍ਹਾਂ ਸਬੱਬ ਬਣਿਆ ਕਿ ਉਸ ਦਰ ਤੇ ਜਾਣਾ ਹੈ ਕਿ?
ਇਹਦੀ ਕਿਰਪਾ ਨਾਲ ਮੈਂ ਸਾਲ ਦੋ ਦੋ ਵਾਰ ਆਉਂਦਾ, ਛੇ ਮਹੀਨੇ ਬਾਅਦ, ਛੇ ਮਹੀਨੇ ਬਾਅਦ ਆਉਂਦਾ, ਸਾਲ ਦੋ ਵਾਰ ਇੱਥੇ ਆਉਂਦਾ। ਇੱਥੇ ਮੱਥਾ ਟੇਕ ਕੇ ਜ਼ਰੂਰ ਜਾਈਦਾ, ਦਰਬਾਰ ਸਾਹਿਬ, ਛੇਹਰਟਾ ਸਾਹਿਬ।
ਬਾਬਾ ਜੀ ਹਰ ਮੁਰਾਦ ਪੂਰੀ ਕਰਦੇ?
ਬੜੀ ਮਿਹਰਬਾਨੀ ਬਾਬਾ ਜੀ, ਸਭ ਕੁਝ ਦਿੱਤਾ ਉਹਨਾਂ ਨੇ, ਕੋਈ ਚੀਜ਼ ਦੀ ਘਾਟ ਨਹੀਂ ਹੈਗੀ।
ਹੂੰ ਹੂੰ
ਸੰਗਤਾਂ ਨੂੰ ਬਹੁਤ ਵਧਾਈਆਂ, ਤੁਹਾਡੀ ਬੜੀ ਮਿਹਰਬਾਨੀ, ਸਾਡੇ ਜੁੜੇ ਆ।
ਹਾਂ ਆਪਣੇ ਆਪ ਨੂੰ ਸੁਭਾਗ ਭਰਿਆ ਮਹਿਸੂਸ ਕਰਦੇ ਹੋ ਕਿ ਆਪਣੇ ਪਰਿਵਾਰ ਦੇ ਨਾਲ ਅੱਜ ਇਸ ਦਰ ਤੇ ਆਏ?
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਿਸਮਤ ਵਾਲੇ ਅਸੀਂ, ਬਹੁਤ ਕਿਸਮਤ ਵਾਲੇ ਹਾਂ। ਸਾਨੂੰ ਤੁਹਾਡੇ ਦਰਸ਼ਨ ਹੋਏ, ਬਾਬਾ ਦਰਸ਼ਨ, ਸੰਗਤਾਂ ਦਰਸ਼ਨ ਹੋ ਰਹੇ ਨੇ।
ਇੰਨਾ ਪਿਆਰ ਝਲਕ ਰਿਹਾ ਕਿ ਅੱਖਾਂ ਦੇ ਵਿੱਚੋਂ ਜੋ ਹੈ ਭਾਵੁਕ ਹੁੰਦੇ ਨਜ਼ਰ ਆ ਰਹੇ ਹੋ ਬਾਬਾ ਜੀ ਨਾਲ। ਹੂੰ ਹੂੰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕੀ ਕਹਿਣਾ ਚਾਹੋਗੇ?
I am very emotional. ਸੰਗਤਾਂ ਦੀ ਬੜੀ ਮਿਹਰਬਾਨੀ, ਸੰਗਤਾਂ ਦੇ ਦਰਸ਼ਨ ਹੋ ਰਹੇ ਨੇ, ਬੜੀ ਕਿਰਪਾ ਹੈ ਔਰ ਤੁਹਾਡੀ ਬੜੀ ਮਿਹਰਬਾਨੀ ਤੁਹਾਡੀ।
ਹੂੰ ਸੋ ਬਿਲਕੁਲ ਚਿਹਰਿਆਂ ਤੇ ਖੁਸ਼ੀ ਤਾਂ ਦੇਖ ਸਕਦੇ ਹੋ, ਹਰ ਕੋਈ ਬਾਬਾ ਦੀਪ ਸਿੰਘ ਜੀ ਦਾ ਗੁਣਗਾਨ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ ਇੱਕ ਪਿਆਰਾ ਜਿਹਾ ਛੋਟਾ ਜਿਹਾ ਬੱਚਾ ਵੀ ਜੋ ਹੈ ਉਹ ਮੇਰੇ ਨਾਲ ਇੱਥੇ ਮੌਜੂਦ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਤਾਂ ਕੁਝ ਸੁਣਾਉਣਾ ਚਾਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸੁਣਾਉਣਾ ਚਾਹੁੰਦੇ ਹੋ ਜੀ?
ਕਵਿਤਾ।
ਸੁਣਾਓ ਜੀ।
ਚਿੱਟੇ ਦਾੜੇ ਆਲਾ ਬਾਬਾ ਆਂਦਾ ਖਾਬ ਵਿੱਚ, ਦਿੰਦਾ ਅੱਜ ਵੀ ਪਹਿਰਾ ਉਹ ਹਰਮੰਦਰ ਸਾਹਿਬ ਵਿੱਚ। ਜਿਹਦੇ ਜਿਸਮੋ ਜਾਨ ਵਿੱਚ ਯਾਰ ਜਿੱਤ ਦਾ ਝੰਡਾ ਸੀ, ਇੱਕ ਹੱਥ ਵਿੱਚ ਸ਼ੀਸ਼ ਜਿਹਦੇ, ਦੂਜੇ ਹੱਥ ਵਿੱਚ ਖੱਡਾ ਸੀ।
ਰਨ ਵਿੱਚ ਵੱਢ ਵੱਢ ਸੁੱਟੇ ਦੁਸ਼ਮਣ ਦੇ ਜਰਨੈਲਾਂ ਨੂੰ, ਕਿਹੜਾ ਵਿਸ਼ਵਾਸ ਕਰੂ ਉਹ ਸੱਤਰ ਸਾਲ ਦਾ ਬੰਦਾ ਸੀ, ਜਿਹੜਾ ਸ਼ਹਾਦਤਾਂ ਦੇ ਲਈ ਖਿੱਚਦਾ ਲਕੀਰ ਸੀ, ਪੀਰਾਂ ਦਾ ਪੀਰ ਸੀ, ਬਾਬਾ ਦੀਪ ਸਿੰਘ ਸੀ ਉਹਦੇ ਦਾ ਨਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ। ਸੋ ਬਿਲਕੁਲ ਪੇਰੈਂਟਸ ਆਪਣੇ ਬੱਚਿਆਂ ਨੂੰ ਜੋ ਹੈ ਬਾਬਾ ਦੀਪ ਸਿੰਘ ਜੀ ਦੀ ਜੋ ਸ਼ਹੀਦੀ ਹੈ, ਸ਼ਹਾਦਤ ਜਿਹੜੀ ਉਹਨਾਂ ਨੇ ਕੌਮ ਦੇ ਬਦਲੇ ਦਿੱਤੀ, ਉਸ ਦਾ ਇਤਿਹਾਸ ਜੋ ਹੈ ਉਹ ਦੱਸਦੇ ਨੇ। ਤਾਂ ਕਵਿਤਾ ਦੇ ਰੂਪ ਦੇ ਵਿੱਚ ਬੱਚੇ ਦੇ ਵੱਲੋਂ ਪੇਸ਼ ਕੀਤਾ ਗਿਆ ਹੈ। ਤਾਂ ਦੇਖ ਸਕਦੇ ਹੋ ਕਿ ਬਾਬਾ ਦੀਪ ਸਿੰਘ ਜੀ ਦਾ ਦਰ ਉਹ ਦਰ ਜਿੱਥੇ ਕੋਈ ਵੀ ਖਾਲੀ ਨਹੀਂ ਮੁੜਦਾ। ਇੱਥੇ ਹਰ ਕੋਈ ਜੋ ਹੈ ਖੁਸ਼ੀਆਂ ਲੈ ਕੇ ਜਾਂਦਾ ਹੈ, ਝੋਲੀਆਂ ਜੋ ਨੇ ਬਾਬਾ ਦੀਪ ਸਿੰਘ ਜੀ ਹਰ ਕਿਸੇ ਦੀਆਂ ਭਰਦੇ ਨੇ। ਤਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਜਿਸ ਤਰ੍ਹਾਂ ਪੂਰੇ ਹੀ ਬਾਬਾ ਦੀਪ ਸਿੰਘ ਜੀ ਦੇ ਦਰ ਨੂੰ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ, ਦੇਸ਼ੀ ਵਿਦੇਸ਼ੀ ਫੁੱਲਾਂ ਦੇ ਨਾਲ ਖਾਸ ਸਜਾਵਟ ਕੀਤੀ ਗਈ ਹੈ। ਤਾਂ ਲਾਈਟਿੰਗ ਵੀ ਦੇਖ ਸਕਦੇ ਹੋ ਕਿ ਉੱਪਰੋਂ ਦ੍ਰਿਸ਼ ਦਿਖਾ ਰਿਹਾ ਕਿਸ ਤਰ੍ਹਾਂ ਇਸ ਪੂਰੇ ਹੀ ਦਰਬਾਰ ਨੂੰ ਸੋਹਣੀ ਲਾਈਟਿੰਗ ਦੇ ਨਾਲ ਅਤੇ ਸੋਹਣੇ ਸੋਹਣੇ ਰੰਗ ਬਿਰੰਗੇ ਫੁੱਲਾਂ ਦੇ ਨਾਲ ਸਜਾਇਆ ਗਿਆ ਹੈ, ਜੋ ਕਿ ਇੱਥੇ ਪਹੁੰਚਣ ਵਾਲੀ ਸੰਗਤ ਨੂੰ, ਹਰ ਕਿਸੇ ਨੂੰ ਆਪਣੇ ਵੱਲ ਖਿੱਚ ਰਹੀ ਹੈ। ਤਾਂ ਬਾਬਾ ਦੀਪ ਸਿੰਘ ਜੀ ਦਾ ਜੋ ਇਤਿਹਾਸ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜੋ ਆ ਰਿਹਾ ਹੈ, ਉਸ ਨੂੰ ਲੈ ਕੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜਿਸ ਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਕੀਤਾ ਹੀ ਨਹੀਂ ਜਾ ਸਕਦਾ ਬਿਆਨ ਸ਼ਬਦਾਂ ਦੇ ਵਿੱਚ। ਤਾਂ ਬਾਬਾ ਦੀਪ ਸਿੰਘ ਜੀ ਤੇ ਅੱਜ ਦਰ ਤੇ ਹਰ ਕੋਈ ਨਤਮਸਤਕ ਹੋ ਕੇ ਇਹੀ ਕਹਿ ਰਿਹਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।